ਲੋ ਕਰ ਲੋ ਗੱਲ, ਹੁਣ ਕਪੂਰਥਲਾ ਦੇ ਸਿਵਲ ਹਸਪਤਾਲ 'ਚੋਂ ਬੱਚੇ ਵੀ ਹੋਣ ਲੱਗੇ ਚੋਰੀ। ਤੁਸੀਂ ਵੀ ਆਪਣੇ ਮੱਥੇ ਤੇ ਹੱਥ ਮਾਰ ਬਸ ਇਹੀ ਕਹੋਗੇ, ਹੱਦ ਹੈ ਯਾਰ ਇਸ ਹਸਪਤਾਲ ਦੀ। ਕਪੂਰਥਲਾ ਦੇ ਸਿਵਲ ਹਸਪਤਾਲ ਵਿੱਚੋਂ ਇੱਕ ਨਵਜੰਮਿਆ ਬੱਚਾ ਭੇਤ ਭਰੇ ਹਾਲਾਤਾਂ ਦੇ ਵਿੱਚ ਚੋਰੀ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਹਸਪਤਾਲ ਅੰਦਰ ਸਹਿਮ ਦਾ ਮਾਹੌਲ ਪੈਦਾ ਹੋ ਗਿਆ। ਮਿਲੀ ਜਾਣਕਾਰੀ ਅਨੁਸਾਰ ਸਿਵਲ ਹਸਪਤਾਲ ਕਪੂਰਥਲਾ ਵਿੱਚ ਕੱਲ੍ਹ ਇੱਕ ਗਰਭਵਤੀ ਮਹਿਲਾ ਫੂਲਨ ਦੇਵੀ, ਪਤਨੀ ਗੁਰਵਿੰਦਰ ਸਾਹਨੀ, ਹਾਲ ਵਾਸੀ ਪਿੰਡ ਖੀਰਾਵਾਲੀ, ਮੂਲ ਨਿਵਾਸੀ ਬਿਹਾਰ, ਡਿਲੀਵਰੀ ਕਰਵਾਉਣ ਦਾਖਲ ਹੋਈ ਸੀ, ਜਿਸ ਤੋਂ ਬਾਅਦ ਉਸਨੇ ਇੱਕ ਲੜਕੇ ਨੂੰ ਜਨਮ ਦਿੱਤਾ ਸੀ। ਨਵਜੰਮੇ ਬੱਚੇ ਦੀ ਦਾਦੀ ਕਿਰਨ ਦੇਵੀ ਨੇ ਦੱਸਿਆ ਕਿ ਦੁਪਹਿਰ ਲਗਭਗ 1 ਵਜੇ ਦੇ ਕਰੀਬ ਇੱਕ ਸ਼ੱਕੀ ਮਹਿਲਾ, ਜਿਸ ਨੇ ਆਪਣੇ ਆਪ ਨੂੰ ਨਰਸ ਦੱਸਿਆ, ਕਿਹਾ ਕਿ ਬੱਚੇ ਦੇ ਕੁਝ ਜ਼ਰੂਰੀ ਟੈਸਟ ਕਰਵਾਉਣੇ ਹਨ। ਇਸ ਬਹਾਨੇ ਉਸ ਨੂੰ ਲੈਬੋਰੇਟਰੀ ਦੇ ਵਿੱਚ ਲੈ ਗਈ, ਜਿਸ ਤੋਂ ਬਾਅਦ ਉਕਤ ਔਰਤ ਨੇ ਆਧਾਰ ਕਾਰਡ ਲਿਆਉਣ ਲਈ ਕਿਹਾ, ਪਰ ਜਦੋਂ ਆਧਾਰ ਕਾਰਡ ਲੈ ਕੇ ਵਾਪਸ ਆਈ ਤਾਂ ਉਹ ਸ਼ੱਕੀ ਮਹਿਲਾ ਅਤੇ ਬੱਚਾ ਦੋਵੇਂ ਗਾਇਬ ਸਨ। ਪੁਲਿਸ ਥਾਣਾ ਸਿਟੀ ਮੁਖੀ ਨਾਲ ਫੋਨ ਜ਼ਰੀਏ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਵੀ ਫੋਨ ਨਹੀਂ ਉਠਾਇਆ।
वो आया।
कौन आया था?
एक सिस्टर आया था, मैडम नहीं था, वो सिस्टर था।
हाँ, कैसे कपड़े पहने थे उसने?
वो काली, पता नहीं, मैं तो कपड़े नहीं देखे, पर कोट पहना था वो।
ਅੱਛਾ, ਕੌਣ ਸੀਗੇ? ਕਿੰਨੇ ਬੰਦਿਆਂ ਨੇ ਕਿਹਾ ਵੀ ਬੱਚਾ ਮੈਨੂੰ ਫੜਾ ਦੇ?
ਇੱਕ ਹੀ, ਇੱਕ ਕੁੜੀ
ਕੁੜੀ ਹੈ ਜੀ।
ਉਹ ਕਿੱਦਾਂ ਦੀ ਕੁੜੀ ਆ?
ਇੰਨਾ ਬੜੀ ਹੈਗਾ ਤਾਂ ਕਾਲੀ ਕੋਟੀ ਪਾਈ।
ਕਾਲੀ ਕੋਟੀ ਪਾਈ ਹੋਈ ਹੈ।
ਅੱਛਾ।
ਹਾਂ ਜੀ।
ਤੇ ਫਿਰ ਤੂੰ ਬੱਚਾ ਉਹਨੂੰ ਫੜਾਤਾ?
ਆਹੋ, ਬੱਚਾ ਫੜਾ ਦੇ।
ਕੀ ਕਹਿੰਦੀ ਪਈ ਸੀ ਤੁਹਾਨੂੰ?
ਜੀ।
मैंने बोला ਬੱਚਾ ਜਾਂਚ ਕਰਨਾ, ਜੋ ਥੱਲੇ ਆ ਜੋ ਮਿੱਟੀ
ਬੱਚਾ ਜਾਂਚ ਕਰਨਾ।
ਉਹ ਇੱਥੇ ਕੰਮ ਕਰਦੀ ਆ?
काम करते, मैं सुबेरे देखे।
ਸਵੇਰੇ ਵੀ ਦੇਖਿਆ ਉਹਨੇ।
ਅੱਛਾ, ਚਲੋ, ਉਹ ਨੂੰਹ ਕਿੱਥੇ ਤੁਹਾਡੀ?
ऊपर है।
ऊपर बहुत ਰੋਂਦੀ।
ਗੌਰਤਲਬ ਹੈ ਕਿ ਇਸ ਤੋਂ ਪਹਿਲਾਂ ਵੀ ਸਿਵਲ ਹਸਪਤਾਲ ਆਪਣੇ ਕਾਰਨਾਮਿਆਂ ਲਈ ਮਸ਼ਹੂਰ ਹੈ ਅਤੇ ਇਹ ਹਸਪਤਾਲ ਔਰਤ ਦੀ ਡਿਲੀਵਰੀ ਤੋਂ ਪਹਿਲਾਂ ਹੀ ਬੱਚਾ ਉਸਦੇ ਪਰਿਵਾਰ ਨੂੰ ਸੌਂਪਣ ਦਾ ਰਿਕਾਰਡ ਬਣਾ ਚੁੱਕਾ ਅਤੇ ਹੁਣ ਬੱਚੇ ਚੋਰੀ ਹੋਣ ਦਾ, ਜਿਸ ਤੋਂ ਬਾਅਦ ਤੁਸੀਂ ਮੱਥੇ ਉੱਤੇ ਹੱਥ ਮਾਰ ਬਸ ਇਹੀ ਕਹੋਗੇ ਕਿ ਹੱਦ ਹੈ ਯਾਰ ਇਸ ਹਸਪਤਾਲ ਦੀ। ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ, Live Punjabi TV. ਲੋ ਕਰ ਲੋ ਗੱਲ, ਹੁਣ ਕਪੂਰਥਲਾ ਦੇ ਸਿਵਲ ਹਸਪਤਾਲ 'ਚੋਂ ਬੱਚੇ ਵੀ ਹੋਣ ਲੱਗੇ ਚੋਰੀ। ਤੁਸੀਂ ਵੀ ਆਪਣੇ ਮੱਥੇ ਤੇ ਹੱਥ ਮਾਰ ਬਸ ਇਹੀ ਕਹੋਗੇ, ਹੱਦ ਹੈ ਯਾਰ ਇਸ ਹਸਪਤਾਲ ਦੀ। ਕਪੂਰਥਲਾ ਦੇ ਸਿਵਲ ਹਸਪਤਾਲ ਵਿੱਚੋਂ ਇੱਕ ਨਵਜੰਮਿਆ ਬੱਚਾ ਭੇਤ ਭਰੇ ਹਾਲਾਤਾਂ ਦੇ ਵਿੱਚ ਚੋਰੀ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਹਸਪਤਾਲ ਅੰਦਰ ਸਹਿਮ ਦਾ ਮਾਹੌਲ ਪੈਦਾ ਹੋ ਗਿਆ। ਮਿਲੀ ਜਾਣਕਾਰੀ ਅਨੁਸਾਰ ਸਿਵਲ ਹਸਪਤਾਲ ਕਪੂਰਥਲਾ ਵਿੱਚ ਕੱਲ੍ਹ ਇੱਕ ਗਰਭਵਤੀ ਮਹਿਲਾ ਫੂਲਨ ਦੇਵੀ, ਪਤਨੀ ਗੁਰਵਿੰਦਰ ਸਾਹਨੀ, ਹਾਲ ਵਾਸੀ ਪਿੰਡ ਖੀਰਾਵਾਲੀ, ਮੂਲ ਨਿਵਾਸੀ ਬਿਹਾਰ, ਡਿਲੀਵਰੀ ਕਰਵਾਉਣ ਦਾਖਲ ਹੋਈ ਸੀ, ਜਿਸ ਤੋਂ ਬਾਅਦ ਉਸਨੇ ਇੱਕ ਲੜਕੇ ਨੂੰ ਜਨਮ ਦਿੱਤਾ ਸੀ। ਨਵਜੰਮੇ ਬੱਚੇ ਦੀ ਦਾਦੀ ਕਿਰਨ ਦੇਵੀ ਨੇ ਦੱਸਿਆ ਕਿ ਦੁਪਹਿਰ ਲਗਭਗ 1 ਵਜੇ ਦੇ ਕਰੀਬ ਇੱਕ ਸ਼ੱਕੀ ਮਹਿਲਾ, ਜਿਸ ਨੇ ਆਪਣੇ ਆਪ ਨੂੰ ਨਰਸ ਦੱਸਿਆ, ਕਿਹਾ ਕਿ ਬੱਚੇ ਦੇ ਕੁਝ ਜ਼ਰੂਰੀ ਟੈਸਟ ਕਰਵਾਉਣੇ ਹਨ। ਇਸ ਬਹਾਨੇ ਉਸ ਨੂੰ ਲੈਬੋਰੇਟਰੀ ਦੇ ਵਿੱਚ ਲੈ ਗਈ, ਜਿਸ ਤੋਂ ਬਾਅਦ ਉਕਤ ਔਰਤ ਨੇ ਆਧਾਰ ਕਾਰਡ ਲਿਆਉਣ ਲਈ ਕਿਹਾ, ਪਰ ਜਦੋਂ ਆਧਾਰ ਕਾਰਡ ਲੈ ਕੇ ਵਾਪਸ ਆਈ ਤਾਂ ਉਹ ਸ਼ੱਕੀ ਮਹਿਲਾ ਅਤੇ ਬੱਚਾ ਦੋਵੇਂ ਗਾਇਬ ਸਨ। ਪੁਲਿਸ ਥਾਣਾ ਸਿਟੀ ਮੁਖੀ ਨਾਲ ਫੋਨ ਜ਼ਰੀਏ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਵੀ ਫੋਨ ਨਹੀਂ ਉਠਾਇਆ।
वो आया।
कौन आया था?
एक सिस्टर आया था, मैडम नहीं था, वो सिस्टर था।
हाँ, कैसे कपड़े पहने थे उसने?
वो काली, पता नहीं, मैं तो कपड़े नहीं देखे, पर कोट पहना था वो।
2 ਮਿੰਟ। ਅੱਛਾ, ਕੌਣ ਸੀਗੇ? ਕਿੰਨੇ ਬੰਦਿਆਂ ਨੇ ਕਿਹਾ ਵੀ ਬੱਚਾ ਮੈਨੂੰ ਫੜਾ ਦੇ?
ਇੱਕ ਹੀ ਕੁੜੀ ਹੈਗਾ।
ਹੈ ਜੀ।
ਉਹ ਕਿੱਦਾਂ ਦੀ ਕੁੜੀ ਆ?
ਇੰਨਾ ਬੜੀ ਹੈਗਾ ਤਾਂ ਕਾਲੀ ਕੋਟੀ ਪਾਈ।
ਕਾਲੀ ਕੋਟੀ ਪਾਈ ਹੋਈ ਹੈ।
ਅੱਛਾ।
ਹਾਂ ਜੀ।
ਤੇ ਫਿਰ ਤੂੰ ਬੱਚਾ ਉਹਨੂੰ ਫੜਾਤਾ?
ਆਹੋ, ਬੱਚਾ ਫੜਾ ਦੇ।
ਕੀ ਕਹਿੰਦੀ ਪਈ ਸੀ ਤੁਹਾਨੂੰ?
ਜੀ।
मैंने बोला बच्चा जांच करना, जो ਥੱਲੇ आ जाओ मिट्टी का।
ਬੱਚੇ ਜਾਂਚ ਕਰਨਾ।
ਉਹ ਇੱਥੇ ਕੰਮ ਕਰਦੀ ਆ?
काम करते मैं सुबेरे देखिए।
ਸਵੇਰੇ ਵੀ ਦੇਖਿਆ ਉਹਨੇ।
ਅੱਛਾ, ਚਲੋ, ਉਹ ਨੂੰਹ ਕਿੱਥੇ ਤੁਹਾਡੀ?
ऊपर है।
ऊपर बहुत ਰੋਂਦੀ।
ਗੌਰਤਲਬ ਹੈ ਕਿ ਇਸ ਤੋਂ ਪਹਿਲਾਂ ਵੀ ਸਿਵਲ ਹਸਪਤਾਲ ਆਪਣੇ ਕਾਰਨਾਮਿਆਂ ਲਈ ਮਸ਼ਹੂਰ ਹੈ ਅਤੇ ਇਹ ਹਸਪਤਾਲ ਔਰਤ ਦੀ ਡਿਲੀਵਰੀ ਤੋਂ ਪਹਿਲਾਂ ਹੀ ਬੱਚਾ ਉਸਦੇ ਪਰਿਵਾਰ ਨੂੰ ਸੌਂਪਣ ਦਾ ਰਿਕਾਰਡ ਬਣਾ ਚੁੱਕਾ ਅਤੇ ਹੁਣ ਬੱਚੇ ਚੋਰੀ ਹੋਣ ਦਾ, ਜਿਸ ਤੋਂ ਬਾਅਦ ਤੁਸੀਂ ਮੱਥੇ ਉੱਤੇ ਹੱਥ ਮਾਰ ਬਸ ਇਹੀ ਕਹੋਗੇ ਕਿ ਹੱਦ ਹੈ ਯਾਰ ਇਸ ਹਸਪਤਾਲ ਦੀ। ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ, Live Punjabi TV.